ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਦੀ ਵੀਡੀਓ ਵੇਖਣ ਤੋਂ ਬਾਅਦ ਨਾ ਤੁਸੀਂ ਹੈਰਾਨ ਰਹਿ ਜਾਓਗੇ। ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਵਿਅਕਤੀ ਨਾ ਪਕੌੜੇ ਤਲ ਰਿਹਾ ਹੈ ਤੇ ਇਹ ਵਿਅਕਤੀ ਦੇ ਵਿੱਚ ਇੱਕ ਕਰਾਮਾਤ ਹੈ ਕਿ ਇਹ ਵਿਅਕਤੀ ਨਾ ਖੌਲਦੇ ਤੇਲ ਦੇ ਵਿੱਚ ਹੱਥ ਪਾ ਲੈਂਦਾ ਹੈ, ਪਰ ਇਸ ਬੰਦੇ ਦੇ ਹੱਥ ਨੂੰ ਕੋਈ ਵੀ ਨੁਕਸਾਨ ਨਹੀਂ ਪੁੱਜਦਾ। ਅਤੇ ਤੁਸੀਂ ਵੀਡੀਓ ਵਿੱਚ ਵੇਖ ਵੀ ਸਕਦੇ ਹੋ ਕਿ ਇਸ ਬੰਦੇ ਦੇ ਹੱਥ ਦੇ ਉੱਪਰ ਕੋਈ ਵੀ ਚੀਜ਼ ਨਹੀਂ ਚੜਾਈ ਹੋਈ, ਬਿਲਕੁਲ ਨਾਰਮਲ ਹੱਥ ਨੇ, ਪਰ ਫਿਰ ਵੀ ਇਸ ਬੰਦੇ ਦੇ ਹੱਥ ਨੂੰ ਤੁਸੀਂ ਵੇਖੋ ਵੀ ਕੋਈ ਨੁਕਸਾਨ ਨਹੀਂ ਪੁੱਜ ਰਿਹਾ। ਦੋਸਤੋ, ਇਹ ਜਿਹੜੀ ਵੀਡੀਓ ਹੈ ਇਹ ਰਾਜਸਥਾਨ ਦੀ ਹੈ ਤੇ ਇਹ ਵਿਅਕਤੀ ਖਾਸ ਰਾਜਸਥਾਨ ਦੇ ਇੱਕ ਪਿੰਡ ਵਿੱਚ ਰਹਿੰਦਾ ਹੈ। ਤੇ ਦੋਸਤੋ, ਇਸ ਵੀਡੀਓ ਨੇ ਨਾ ਹਰ ਇੱਕ ਬੰਦੇ ਨੂੰ ਹੈਰਾਨ ਕਰਕੇ ਰੱਖ ਦਿੱਤਾ। ਕੁਦਰਤ ਨੇ ਹਰ ਇੱਕ ਬੰਦੇ ਨੂੰ ਕੋਈ ਨਾ ਕੋਈ ਸੌਗਾਤ ਤਾਂ ਦਿੱਤੀ ਹੀ ਹੈ। ਕਈ ਬੰਦਿਆਂ ਨੂੰ ਪਤਾ ਲੱਗ ਜਾਂਦਾ ਤੇ ਕਈ ਬੰਦਿਆਂ ਨੂੰ ਪਤਾ ਨਹੀਂ ਲੱਗਦਾ। ਤੇ ਆਹ ਬੰਦੇ ਨੇ ਤੁਸੀਂ ਵੇਖ ਲਓ ਕਿ ਆਪਣੀ ਕਲਾ ਨੂੰ ਸਮਝਿਆ ਤੇ ਆਪਣੀ ਕਲਾ ਨੂੰ ਤੁਸੀਂ ਵੇਖ ਲਓ ਕਿ ਲੋਕਾਂ ਦੇ ਸਾਹਮਣੇ ਲੈ ਕੇ ਆਇਆ। ਦੋਸਤੋ, ਇਹ ਵੀਡੀਓ ਸਾਨੂੰ ਸਿਖਾਉਂਦੀ ਹੈ ਕਿ ਇਸ ਜਗਤ ਦੇ ਵਿੱਚ ਕੋਈ ਵੀ ਚੀਜ਼ ਨਾਮੁਮਕਿਨ ਨਹੀਂ ਹੈ, ਹਰ ਇੱਕ ਚੀਜ਼ ਮੁਮਕਿਨ ਹੈ, ਬਸ ਸਾਨੂੰ ਕੁਦਰਤ ਨੂੰ ਨੇੜੇ ਹੋ ਕੇ ਸਮਝਣ ਦੀ ਲੋੜ ਹੈ। ਸੋ ਦੋਸਤੋ, ਤੁਸੀਂ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਤੁਹਾਨੂੰ ਕੀ ਲੱਗਦਾ ਹੈ, ਇਹ ਕੋਈ ਕਰਾਮਾਤ ਆ ਜਾਂ ਇਹਦੇ ਪਿੱਛੇ ਕੋਈ ਸਾਇੰਸ ਹੈ? ਆਪਣੇ ਸੁਝਾਅ ਕਮੈਂਟ ਕਰਕੇ ਜ਼ਰੂਰ ਦਿਓ ਅਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।